ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਛੋਟੀ ਜਿਹੀ ਸਾਖੀ ਸੁਣਾਉਣ ਜਾ ਰਹੇ ਹਾਂ। ਸਾਖੀ ਸੁਣਾਉਣ ਤੋਂ ਪਹਿਲਾਂ ਦਾਸ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਗਤ ਜਲੰਦੇ ਨੂੰ ਤਾਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸੰਗੀ ਬਾਲੇ ਅਤੇ ਮਰਦਾਨੇ ਨਾਲ ਪਟਨਾ ਸ਼ਹਿਰ ਦੇ ਬਾਹਰ ਜਾ ਡੇਰਾ ਕੀਤਾ। ਮਰਦਾਨੇ ਨੇ ਬਾਬਾ ਜੀ ਅੱਗੇ ਸ਼ੰਕਾ ਪ੍ਰਗਟ ਕਰਦੇ ਹੋਏ ਪੁੱਛਿਆ, ਸਭ ਸੰਤ, ਸਭ ਗ੍ਰੰਥ ਮਨੁੱਖਾ ਜਨਮ ਨੂੰ ਅਮੋਲਕ ਰਤਨ ਕਹਿੰਦੇ ਹਨ, ਫਿਰ ਮਨੁੱਖ ਇਸ ਅਮੋਲਕ ਦਾਤ ਨੂੰ ਵਿਸ਼ੇ ਵਿਕਾਰਾਂ ਵਿੱਚ ਕਿਉਂ ਗਵਾ ਲੈਂਦਾ ਹੈ? ਨਾਮ ਜਪ ਕੇ ਸਫਲਾ ਕਿਉਂ ਨਹੀਂ ਕਰ ਲੈਂਦਾ? ਬਾਬਾ ਜੀ ਨੇ ਕਿਹਾ, ਭਾਈ ਮਰਦਾਨਾ, ਮਨੁੱਖਾ ਜਨਮ ਤਾਂ ਅਮੋਲਕ ਰਤਨ ਹੈ, ਪਰ ਕਦਰ ਨਹੀਂ, ਤੂੰ ਪ੍ਰੀਖਿਆ ਕਰਕੇ ਦੇਖ ਲੈ। ਗੁਰੂ ਜੀ ਨੇ ਇੱਕ ਕੀਮਤੀ ਲਾਲ ਭਾਈ ਮਰਦਾਨਾ ਜੀ ਨੂੰ ਦਿੰਦੇ ਹੋਏ ਕਿਹਾ, ਇਸ ਨੂੰ ਸ਼ਹਿਰ ਵਿੱਚ ਲੈ ਜਾ ਤੇ ਕੀਮਤ ਪਵਾ ਕੇ ਸਾਨੂੰ ਦੱਸੀਂ। ਗੁਰੂ ਹੁਕਮ ਮੰਨ ਭਾਈ ਮਰਦਾਨਾ ਜੀ ਸ਼ਹਿਰ ਵਿੱਚ ਆ ਗਏ ਅਤੇ ਉਸ ਲਾਲ ਨੂੰ ਵਿਖਾ ਮੁੱਲ ਪਵਾਉਣ ਲੱਗੇ। ਕਿਸੇ ਨੇ ਉਸ ਦਾ ਮੁੱਲ ਦੋ ਮੂਲੀਆਂ, ਕਿਸੇ ਨੇ ਸੇਰ ਮਠਿਆਈ, ਕਿਸੇ ਨੇ ਦੋ ਗੱਜ ਕੱਪੜਾ ਮੁੱਲ ਪਾਇਆ। ਫਿਰ ਭਾਈ ਮਰਦਾਨਾ ਜੌਹਰੀ ਬਾਜ਼ਾਰ ਗਿਆ ਤਾਂ ਕਿਸੇ ਨੇ ਦਸ ਰੁਪਏ, ਕਿਸੇ ਨੇ ਸੌ ਰੁਪਏ, ਕਿਸੇ ਨੇ ਦੋ ਸੌ ਰੁਪਏ ਕੀਮਤ ਦੱਸੀ। ਅੰਤ ਨੂੰ ਭਾਈ ਮਰਦਾਨਾ ਜੀ ਸਾਲਸ ਜੌਹਰੀ ਦੇ ਕੋਲ ਗਏ। ਸਾਲਸ ਜੌਹਰੀ ਨੇ ਇਹ ਲਾਲ ਦੇਖ ਕੇ ਕਿਹਾ, ਭਾਈ, ਤੇਰਾ ਲਾਲ ਅਮੋਲਕ ਹੈ, ਕਰੋੜ ਰੁਪਇਆ ਵੀ ਇਸ ਦੀ ਕੀਮਤ ਕਹਿਣੀ ਥੋੜ੍ਹੀ ਹੈ। ਮੈਂ ਇਸ ਦੀ ਕੀਮਤ ਨਹੀਂ ਦੇ ਸਕਦਾ, ਤੁਸੀਂ ਸੌ ਰੁਪਇਆ ਇਸ ਦੀ ਨਜ਼ਰ ਦਿਖਾਈ ਕਬੂਲ ਕਰੋ। ਭਾਈ ਮਰਦਾਨਾ ਜੀ ਸੌ ਰੁਪਇਆ ਲੈ ਗੁਰੂ ਚਰਨਾਂ ਵਿੱਚ ਹਾਜ਼ਰ ਹੋ ਗਏ ਅਤੇ ਸਾਰੀ ਕਥਾ ਸੁਣਾਈ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ, ਹੁਣ ਤਾਂ ਤੇਰੀ ਤਸੱਲੀ ਹੋ ਗਈ। ਮਨੁੱਖਾ ਦੇਹ ਇਸ ਲਾਲ ਵਾਂਗੂ ਹੀ ਅਮੋਲਕ ਹੈ, ਪਰ ਕਦਰ ਕੋਈ ਸਾਲਸ ਰਾਏ ਜਿਹਾ ਜੌਹਰੀ ਹੀ ਪਾ ਸਕਦਾ ਹੈ। ਬਾਕੀ ਤੁੱਛ ਵਿਸ਼ੇ ਵਿਕਾਰਾਂ ਵਿੱਚ ਗਵਾ ਛੱਡਦੇ ਹਨ। ਹੁਣ ਤੂੰ ਜਾ ਅਤੇ ਇਹ ਸੌ ਰੁਪਇਆ ਸਾਲਸ ਰਾਏ ਨੂੰ ਵਾਪਸ ਦੇ ਆਓ। ਜਦੋਂ ਭਾਈ ਮਰਦਾਨਾ ਜੀ ਪੈਸੇ ਮੋੜਨ ਗਏ ਤਾਂ ਜੌਹਰੀ ਨੇ ਲੈਣ ਤੋਂ ਨਾਂਹ ਕਰ ਦਿੱਤੀ ਅਤੇ ਕਿਹਾ, ਇਹ ਮਾਇਆ ਲਾਲ ਦੇ ਨਜ਼ਰ ਕੀਤੀ ਸੀ, ਹੁਣ ਮੈਂ ਨਹੀਂ ਲੈ ਸਕਦਾ। ਮਰਦਾਨਾ ਜੀ ਨੇ ਕਿਹਾ, ਜੀ, ਮੇਰਾ ਮਾਲਿਕ ਵੀ ਭੀਖ ਨਹੀਂ ਲੈਂਦਾ। ਮਰਦਾਨਾ ਜੀ ਬਿਨਾਂ ਰੁਪਏ ਮੋੜੇ ਗੁਰੂ ਜੀ ਕੋਲ ਆ ਗਏ ਤਾਂ ਗੁਰੂ ਜੀ ਨੇ ਕਿਹਾ, ਮੁੜ ਜਾ ਕੇ ਰੁਪਏ ਵਾਪਸ ਕਰਕੇ ਆਓ। ਇਹ ਰੁਪਏ ਨਾ ਬਾਬਾ ਜੀ ਰੱਖਣ ਅਤੇ ਨਾ ਸਾਲਸ ਰਾਏ। ਮਰਦਾਨਾ ਜੀ ਨੇ ਇਸ ਚੱਕਰ ਵਿੱਚ ਦੋ ਤਿੰਨ ਗੇੜੇ ਲਾਏ। ਅਖੀਰ ਸਾਲਸ ਰਾਏ ਨੇ ਸੋਚਿਆ, ਉਹ ਕੋਈ ਪੂਰਨ ਪੁਰਖ ਹੈ ਜਿਸ ਨੂੰ ਰੁਪਏ ਦਾ ਲਾਲਚ ਨਹੀਂ। ਸਾਲਸ ਰਾਏ ਨੇ ਸੌ ਰੁਪਏ ਲੈ ਲਏ ਅਤੇ ਆਪਣੇ ਸੇਵਕ ਅਦਰੱਕੇ ਅਰੋੜੇ ਦੇ ਸਿਰ ਉੱਤੇ ਕੁਛ ਮਠਿਆਈ ਚੁਕਵਾ ਗੁਰੂ ਜੀ ਦੇ ਦਰਸ਼ਨ ਕਰਨ ਲਈ ਹਾਜ਼ਰ ਹੋ ਗਿਆ। ਗੁਰੂ ਜੀ ਨੇ ਕਿਹਾ, ਭਾਈ, ਇਹ ਤਾਂ ਭਾਈ ਮਰਦਾਨੇ ਦੇ ਪ੍ਰਸ਼ਨ ਦਾ ਉੱਤਰ ਪਰਪੱਕ ਕਰਕੇ ਦਿਖਾਇਆ ਹੈ। ਜਿਨ੍ਹਾਂ ਨੂੰ ਕਰਤਾਰ ਨੇ ਅਕਲ ਬਖਸ਼ੀ ਹੈ, ਉਹ ਇਸੇ ਤਰ੍ਹਾਂ ਮਨੁੱਖਾ ਦੇਹ ਦੀ ਕਦਰ ਕਰਦੇ ਹਨ। ਬਾਕੀ ਵਿਸ਼ੇ ਵਿਕਾਰਾਂ ਵਿੱਚ ਫਸ ਜਮ ਦੰਡ ਸਹਾਰਦੇ ਹਨ, ਪਛਤਾਉਂਦੇ ਹਨ। ਪਰਮੇਸ਼ਵਰ ਦੀ ਭਗਤੀ ਗਿਆਨ ਬਿਨਾਂ ਮਨੁੱਖ ਪਸ਼ੂ ਦੇ ਸਮਾਨ ਹੈ। ਗੁਰੂ ਸਾਹਿਬ ਨੂੰ ਸਾਲਸ ਰਾਏ ਬੇਨਤੀ ਕਰ ਆਪਣੀ ਧਰਮਸ਼ਾਲਾ ਵਿੱਚ ਲੈ ਗਏ ਅਤੇ ਬਹੁਤ ਸੇਵਾ ਚਾਕਰੀ ਕੀਤੀ। ਗੁਰੂ ਜੀ ਤਿੰਨ ਮਹੀਨੇ ਸਾਲਸ ਰਾਏ ਦੀ ਧਰਮਸ਼ਾਲਾ ਵਿੱਚ ਰਹੇ ਅਤੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਜਦੋਂ ਗੁਰੂ ਜੀ ਇੱਥੋਂ ਚੱਲਣ ਲੱਗੇ ਤਾਂ ਸੰਗਤਾਂ ਨੇ ਕਿਹਾ ਕਿ ਤੁਸੀਂ ਤਾਂ ਜਾ ਰਹੇ ਹੋ, ਹੁਣ ਅਸੀਂ ਕਿਸ ਦੀ ਸੰਗਤ ਕਰਾਂਗੇ, ਕਿਸੇ ਦੀ ਬਾਂਹ ਫੜਾ ਜਾਓ। ਤਾਂ ਬਾਬਾ ਜੀ ਨੇ ਸਾਲਸ ਰਾਏ ਦੇ ਸੇਵਾਦਾਰ ਅਦਰੱਕੇ ਨੂੰ ਮੰਜੀ ਬਖਸ਼ੀ। ਇਸ ਤੋਂ ਬਾਅਦ ਸਾਲਸ ਰਾਏ ਨੇ ਆਪਣੀ ਅਮੀਰੀ ਨੂੰ ਚਿਤਾਰਦੇ ਹੋਏ ਆਪਣੇ ਸੇਵਕ ਅਦਰੱਕੇ ਨੂੰ ਸਭ ਤੋਂ ਪਹਿਲਾਂ ਭੇਟਾ ਧਰ ਮੱਥਾ ਟੇਕਿਆ। ਬਾਬਾ ਜੀ ਜਦ ਤੁਰਨ ਲੱਗੇ ਤਾਂ ਸਾਲਸ ਰਾਏ ਨੇ ਹੱਥ ਜੋੜ ਅਰਜ਼ ਕੀਤੀ, ਬਾਬਾ ਜੀ ਦੇ ਫੇਰ ਵੀ ਦਰਸ਼ਨ ਹੋਣਗੇ? ਤਾਂ ਬਾਬਾ ਜੀ ਨੇ ਕਿਹਾ, ਗੁਰਮੁਖਾਂ ਨੂੰ ਸਦਾ ਹੀ ਦਰਸ਼ਨ ਹਨ। ਪਟਨੇ ਨੂੰ ਵਰ ਬਖਸ਼ਦਿਆਂ ਕਿਹਾ, ਇੱਥੇ ਵੀ ਸਤਿਪੁਰਖ ਪ੍ਰਗਟ ਹੋਵੇਗਾ। ਬਾਬਾ ਜੀ ਦੇ ਬਚਨਾਂ ਅਨੁਸਾਰ ਕੁਝ ਸਮਾਂ ਪਾ ਕੇ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਇਸੇ ਸਾਲਸ ਰਾਏ ਦੀ ਸੰਤਾਨ ਵਿੱਚੋਂ ਫਤਿਹ ਚੰਦ ਮੈਣੀ ਖੱਤਰੀ ਦਸਵੇਂ ਪਾਤਸ਼ਾਹ ਜੀ ਦੇ ਪਰਮ ਭਗਤ ਸੀ।
ਜਿਸ ਦੇ ਘਰ ਵਿੱਚ ਦਸਵੇਂ ਗੁਰੂ ਹਮੇਸ਼ਾ ਜਾ ਕੇ ਖੇਲਦੇ ਰਹਿੰਦੇ ਸਨ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਅਨੁਸਾਰ ਸਾਨੂੰ ਵਿਸ਼ੇ ਵਿਕਾਰਾਂ ਵਿੱਚ ਨਾ ਫਸਦੇ ਹੋਏ ਨਾਮ ਜਪ ਕੇ ਅਮੋਲਕ ਮਨੁੱਖਾ ਜਨਮ ਸਫਲਾ ਕਰਨਾ ਚਾਹੀਦਾ ਹੈ ਅਤੇ ਆਪਣੇ ਝੂਠੇ ਹੰਕਾਰ ਨੂੰ ਤਿਆਗ ਕੇ ਗੁਰਮੁਖਾਂ ਦੀ ਸੰਗਤ ਕਰਨੀ ਚਾਹੀਦੀ ਹੈ। ਸੋ ਸਾਧ ਸੰਗਤ ਜੀ, ਇਸੇ ਨਾਲ ਹੀ ਇਹ ਸਾਡੀ ਛੋਟੀ ਜਿਹੀ ਸਾਖੀ ਖਤਮ ਹੁੰਦੀ ਹੈ। ਅੱਗੇ ਫਿਰ ਨਵੀਂ ਸਾਖੀ ਦੇ ਨਾਲ ਹਾਜ਼ਰ ਹੋਵਾਂਗੇ। ਸੋ ਸਾਧ ਸੰਗਤ ਜੀ, ਇਹ ਸਾਖੀ ਤੁਹਾਨੂੰ ਕਿਹੋ ਜਿਹੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਸਾਖੀ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।